है कि ये वक्फ का बिल मुसलमानों के लिए मफाद में है, इनके फायदे में है। ऐ हुकूमत वालों, ये बेवकूफ किसी और को बनाना, ये हम बेवकूफ नहीं बन सकते, इसलिए कि सांप का बिल किसी को फायदा नहीं पहुंचाया करता। ये जहरीला बिल किसी भी हद पर, किसी भी सूरत पर कबूल नहीं किया जाएगा। ये कहा जाता है कि ये मुसलमानों के फायदे के लिए है। ये कौन कह रहा है? वो लोग जो हमारे नमाजों के पढ़ने पर उनको तकलीफ होती है। ये वो लोग कह रहे हैं जो हमें अपने घर की छतों पर नमाज पढ़ने की इजाजत नहीं देते। ये वो लोग कह रहे हैं जो हमारे सड़कों पर नमाज पढ़ने पर हमें लातें मारी जाती हैं। ये वो लोग कह रहे हैं जो बहाने बहाने से हमारे घरों पर बुलडोजर चलाए जाते हैं। ये वो लोग कह रहे हैं जो किसी बहाने से मुसलमानों को तबाह और बर्बाद करना चाहते हैं। ये तुम किस मुंह से कह रहे हो कि ये बिल हमारे मफाद और फायदे में है? याद रखना, हम अपना फायदा नहीं देखा करते, हम अल्लाह का फायदा देखा करते हैं। और ये वक्फ की जमीन अल्लाह की वक्फ की जमीन होती है और हम अपने हक के लिए नहीं, अल्लाह के लिए बोला करते हैं। नाराए तकबीर! नाराए तकबीर! लिहाजा ये वक्फ का जो कानून लागू किया जा रहा है ताकि वक्फ की जमीनें हड़पी जाएं, हमारे घर पर बुलडोजर चला, हम खामोश रहे, नमाज पढ़ते हुए लातें मारी, हम खामोश रहे, लेकिन खबरदार, अगर हमारी मस्जिदों की तरफ, मदरसों की तरफ, कब्रिस्तान की तरफ आंख उठाकर भी देखा तो मुसलमान खामोश नहीं रहे। लिहाजा हमें बेवकूफ ना बनाया जाए कि आप ये वक्फ का बिल पास कर
ਕਿ ਉਹ ਆਉਣ ਤੇ ਆਪਣੇ 5 ਮਿੰਟ ਬਰਕਰਾਰ ਕਰਨ। 5 ਮਿੰਟ ਲਈ ਮੁਹੰਮਦ ਨਦੀਮ ਅਨਵਾਰ ਖਾਲਾ, ਜਿਹੜੇ ਕਿ ਬਹੁਤ ਹੀ ਅੱਛੇ ਸੁਲਝੇ ਹੋਏ ਬੁਲਾਰੇ ਹਨ ਔਰ ਹਰ ਵਕਤ ਧਰਮ ਵਾਲੇ ਨਾਲ ਰਹਿੰਦੇ ਹਨ। ਨਾਅਰਾ ਤਕਬੀਰ!
ਅਸਲਾਮ ਅਲੈਕੁਮ। ਅੱਜ ਆਪਾਂ ਸਾਰੇ, ਕਿਸੇ ਸ਼ਾਇਰ ਨੇ ਲਿਖਿਆ, ਕਹਿੰਦਾ, ਜਿਹੜੇ ਜਾਗਦੇ ਰਹੇ ਉਹਨਾਂ ਲੁੱਟਿਆ ਏ, ਜਿਹੜੇ ਜਾਗਦੇ ਰਹੇ ਉਹਨਾਂ ਲੁੱਟਿਆ ਏ, ਸੁੱਤੇ ਤੁਸੀਂ ਵੀ ਹੋ, ਸੁੱਤੇ ਅਸੀਂ ਵੀ ਹਾਂ। ਤੁਹਾਡੇ ਅੱਖਾਂ ਦੀ ਲਾਲੀ ਦੱਸਦੀ ਏ, ਰੋਏ ਤੁਸੀਂ ਵੀ ਹੋ, ਰੋਏ ਅਸੀਂ ਵੀ। ਅਸਲ ਵਿੱਚ ਇਹ ਉਹ ਧਰਤੀ ਹੈ, ਇੱਥੋਂ ਆਵਾਜ਼ ਉੱਠੀ ਹੈ, ਜਿਹੜੀ ਧਰਤੀ ਨੂੰ ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨ ਆ। ਸ਼ੇਰ ਮੁਹੰਮਦ ਖਾਨ ਨੂੰ ਬਚਨ ਕੀਤੇ ਸੀ ਵੀ ਜਿੰਨਾ ਚਿਰ ਦੁਨੀਆ ਰਹੇਗੀ, ਇਹਨੂੰ ਕੋਈ ਹਿਲਾ ਨਹੀਂ ਸਕਦਾ ਮਲੇਰਕੋਟਲੇ। ਤੇ ਇਹ ਧਰਤੀ ਤੋਂ ਆਵਾਜ਼ ਉੱਠੀ ਹੈ। ਉਹ ਲੋਕ, ਐਮਐਲਏ ਸਾਹਿਬ ਬੋਲ ਰਹੇ ਸੀ ਕਿ ਰੱਬ ਦੇ ਘਰ ਦੀ ਜਗ੍ਹਾ ਨੂੰ, ਜ਼ਮੀਨ ਨੂੰ ਖਤਰਾ ਨਹੀਂ ਹੈ। ਯਾਦ ਰੱਖਿਓ, ਅੱਲਾ ਦੀ ਕਿਸੇ ਵੀ ਜਗ੍ਹਾ ਨੂੰ ਖਤਰਾ ਨਹੀਂ, ਪਰ ਜਿਹੜੇ ਲੋਕ ਕਾਨੂੰਨ ਬਣਾ ਰਹੇ ਆ, ਉਹਨਾਂ ਨੂੰ ਜ਼ਰੂਰ ਖਤਰੇ ਹੋ ਗਏ ਆ। ਉਹਨਾਂ ਦੀ ਕੁਰਸੀ ਨੂੰ, ਉਹਨਾਂ ਦੇ ਰਾਜ ਨੂੰ ਖਤਰੇ ਆ। ਇਹ ਦੇਸ਼ ਉਹ ਆ ਜਿਹਦੇ ਬਾਰੇ ਮਹਾਰਾਜ ਕਹਿੰਦੇ, ਅਵਲ ਅੱਲਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਪੰਜਾਬ ਦੀ ਧਰਤੀ ਦੇ ਉੱਤੇ, ਭਾਰਤ ਦੀ ਧਰਤੀ ਦੇ ਉੱਤੇ, ਇੱਥੇ ਈਸਾਈ ਵੀ ਰਹਿੰਦੇ ਆ, ਹਿੰਦੂ ਵੀ ਰਹਿੰਦੇ ਆ, ਸਿੱਖ ਵੀ ਰਹਿੰਦੇ ਆ, ਮੁਸਲਮਾਨ ਵੀ ਰਹਿੰਦੇ ਆ, ਪਰ ਜਿਹੜੀ ਮਲੇਰਕੋਟਲੇ ਦੀ ਧਰਤੀ ਹੈ, ਇਹਨੂੰ ਗੁਲਦਸਤਾ ਕਿਹਾ ਜਾਂਦਾ ਹੈ। ਤੇ ਮੈਂ ਉਹ ਲੋਕਾਂ ਨੂੰ ਜਿਹੜੇ ਧਰਮ ਦੇ ਉੱਤੇ, ਧਰਮ ਦੇ ਨਾਂ ਉੱਤੇ ਅੱਜ ਰਾਜਨੀਤੀ ਕਰ ਰਹੇ ਆ, ਕਦੇ ਕਿਸਾਨਾਂ ਦੇ ਪ੍ਰਤੀ ਕਾਨੂੰਨ ਚੱਕ ਲਿਆਉਂਦੇ ਆ, ਕਿਉਂਕਿ ਉਹ ਬੰਦਿਆਂ ਦੇ ਆਪਣੇ ਤੇ ਪਰਿਵਾਰ ਨਹੀਂ ਆ, ਆਪਣੇ ਤੇ ਬੱਚੇ ਨਹੀਂ ਆ, ਉਹਨਾਂ ਨੂੰ ਤੇ ਪਤਾ ਹੀ ਨਹੀਂ ਆ ਵੀ ਦੇਸ਼ ਚਲਾਉਣਾ ਕਿੱਦਾਂ ਆ। ਪਰ ਸਾਰਿਆਂ ਤੋਂ ਮਾੜੀ ਗੱਲ ਮੈਂ ਕਹਿਣਾ ਚਾਹੁੰਦਾ, ਪਹਿਲਾਂ ਕਿਸਾਨਾਂ ਨੇ ਸਾਰਾ ਕੁਝ ਵੇਖ ਲਿਆ, ਹੁਣ ਤੁਸੀਂ ਵੀ ਵੇਖ ਲਿਆ, ਤੇ ਮੈਂ ਹਿੰਦੂ ਵੀਰਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਵੀ ਤੁਹਾਡੀਆਂ ਵੀ ਦੁਕਾਨਾਂ, ਤੁਹਾਡੇ ਵੀ ਮਕਾਨ, ਤੁਹਾਡੀਆਂ ਵੀ ਜ਼ਮੀਨਾਂ ਦੂਰ ਨਹੀਂ, ਜਦੋਂ ਸਾਰਾ ਕੁਝ ਹੀ ਵੇਚ ਦਿੱਤਾ ਜਾਏਗਾ, ਤੁਸੀਂ ਉਦੋਂ ਬੋਲੋਗੇ? ਇਹ ਕੰਮ ਕੱਲਾ ਮੁਸਲਮਾਨਾਂ ਦਾ ਨਹੀਂ ਆ, ਇਹ ਕੰਮ ਕੱਲਾ ਸਿੱਖਾਂ, ਈਸਾਈਆਂ, ਹਿੰਦੂਆਂ ਦਾ ਨਹੀਂ ਆ, ਇਹ ਸਾਰਿਆਂ ਦੇ ਕਾਰਜ ਹੈ। ਜਿਹੜੇ ਬੰਦੇ ਦੇ ਮੂੰਹ ਨੂੰ ਲਹੂ ਲੱਗ ਜਾਂਦਾ ਤੇ ਉਹ ਬੜਾ ਕੁਝ ਕਰਦਾ ਹੈ। ਕਦੇ ਕਿਸਾਨਾਂ ਵੱਲ ਹੋ ਜਾਂਦਾ ਹੈ, ਕਦੇ ਮੁਸਲਮਾਨਾਂ ਵੱਲ, ਕਦੇ ਹਿੰਦੂਆਂ, ਈਸਾਈਆਂ ਵੱਲ, ਬੜਾ ਕੁਝ ਹੋ ਰਿਹਾ ਹੈ। ਮੈਂ ਬੇਨਤੀ ਕਰਨਾ ਚਾਹਾਂਗਾ, ਸਿੱਖ ਸਦਾ ਨਾਲ ਸੀ, ਕਿਉਂਕਿ ਜਦੋਂ ਇਨਸਾਨੀਅਤ ਦੀ ਗੱਲ ਆਉਂਦੀ ਆ, ਮਨੁੱਖਤਾ ਦੀ ਗੱਲ ਆਉਂਦੀ ਆ, ਤੇ ਸਿੱਖ ਨਾਲ ਖੜਾ ਹੈ। ਤੇ ਅਸੀਂ ਸਦਾ ਮਲੇਰਕੋਟਲੇ ਦੇ ਨਾਲ ਆ, ਕਿਉਂਕਿ ਇੱਥੋਂ ਸਦਾ ਸਾਨੂੰ ਇਨਸਾਨੀਅਤ ਦੀ ਗੱਲ ਮਿਲਦੀ ਆ, ਇੱਥੇ ਸਦਾ ਇਨਸਾਨੀਅਤ ਦੀ ਗੱਲ ਹੁੰਦੀ ਆ। ਸੋ ਆਪਾਂ ਸਾਰੇ ਰਲ ਕੇ ਇਹ ਜੋ ਪ੍ਰੋਗਰਾਮ ਆ, ਜੋ ਇਹ ਮੋਰਚਾ ਲੱਗਿਆ, ਇਹਦਾ ਵੱਧ ਚੜ੍ਹ ਕੇ ਸਹਿਯੋਗ ਦੇਣਾ। ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ, ਤੁਸੀਂ ਜਿੰਨੇ ਵੀ ਇੱਥੇ ਅੱਜ ਜੁੜੇ ਹੋ ਵੱਡੀ ਗਿਣਤੀ ਵਿੱਚ, ਕਿਉਂਕਿ ਇਹ ਗਾਣੇ ਅੱਜ ਉਹ ਲੋਕਾਂ ਦੇ ਕੰਨਾਂ ਤੱਕ ਗੱਲ ਪਹੁੰਚ ਜਾਣੀ ਆ, ਕਿਉਂਕਿ ਇਹ ਇਨਸਾਨੀਅਤ ਦੀ ਗੱਲ ਹੈ, ਇਹ ਧਰਮ ਦੀ ਗੱਲ ਨਹੀਂ ਆ। ਮੈਂ ਇਹ ਬੇਨਤੀ ਕਰਾਂਗਾ, ਇਹਨੂੰ ਇੱਕ ਧਰਮ ਦਾ ਮੁੱਦਾ ਬਣਾ ਕੇ ਪੇਸ਼ ਨਾ ਕੀਤਾ ਜਾਏ, ਇਹ ਇਨਸਾਨੀਅਤ ਦਾ ਮੁੱਦਾ ਹੈ।
ਨਾਅਰੇ ਤਕਬੀਰ!
ਕਿਉਂਕਿ ਅਸੀਂ ਸੰਤ ਗਿਆਨੀ ਜਰਨੈਲ ਸਿੰਘ ਜੀ ਮਹਾਂਪੁਰਖ ਭਿੰਡਰਾਂਵਾਲੇ ਕਹਿੰਦੇ ਹੁੰਦੇ, ਮੈਂ ਸਰੀਰਕ ਮੌਤ ਨੂੰ ਮੌਤ ਨਹੀਂ ਮੰਨਦਾ, ਜ਼ਮੀਰ ਦਾ ਮਰ ਜਾਣਾ ਯਕੀਨਨ ਮੌਤ ਹੈ। ਉਹ ਲੋਕਾਂ ਦੀ ਜ਼ਮੀਰ ਮਰੀ ਹੈ, ਤੁਹਾਡੀ ਨਹੀਂ ਮਰੀ। ਸੋ ਆਓ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਆਪਣੇ ਵੱਲੋਂ ਔਰ ਸੰਤ ਬਾਬਾ ਹਰਜੀਤ ਸਿੰਘ ਜੀ ਮਹਾਂਪੁਰਖ ਮਹਿਤਾ ਚੌਂਕ ਵਾਲੇ, ਉਹਨਾਂ ਵੱਲੋਂ ਹਾਜ਼ਰੀ ਲਵਾ ਰਹੇ ਹਾਂ ਦਾਸ, ਕਿਉਂਕਿ ਸਾਡੇ ਇਲਾਕੇ ਤੋਂ ਮਹਿਮਦਪੁਰ ਤੋਂ ਵੀ ਸਰਪੰਚ ਸਾਹਿਬ, ਹੋਰ ਗੁਰਸਿੱਖ ਭਰਾ ਬਹੁਤ ਪਹੁੰਚੇ ਤੇ ਬਹੁਤਿਆਂ ਨੇ ਆਉਣਾ ਸੀ। ਤੁਹਾਡੇ ਨਾਲ ਆਪਾਂ ਸਾਰੇ ਵੱਧ ਚੜ੍ਹ ਕੇ ਮੋਰਚਾ ਸਫਲ ਹੋਏਗਾ, ਕਿਉਂਕਿ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨ, ਸਾਨੂੰ ਕਦੇ ਕੋਈ ਕਮੀ ਨਹੀਂ ਆਉਣੀ, ਇਹ ਲੋਕਾਂ ਨੂੰ ਮੂੰਹ ਨਹੀਂ ਖਾਣੀ ਪਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕਿ ਤੁਹਾਡੇ ਦਿਲਾਂ ਦੇ ਵਿੱਚ ਕਿੰਨੀ ਕੁ ਈਮਾਨੀ ਕੁੱਵਤ ਹੈ। ਨਾਰੇ ਤਕਬੀਰ! ਨਾਰੇ ਤਕਬੀਰ! ਨਾਰੇ ਤਕਬੀਰ! ਬਹੁਤ ਬਹੁਤ ਸ਼ੁਕਰੀਆ। ਅਸਲਾਮ ਅਲੈਕੁਮ। ਸਾਡੀ ਗੱਲ ਹੈ, ਇਹ ਸਰਕਾਰ ਦੇ ਦੌਰਾਨ ਵੱਡੇ ਪੱਧਰ ਤੇ ਮੁਸਲਮਾਨਾਂ ਨੂੰ ਮੌਬ ਲਿੰਚਿੰਗ ਦਾ ਸ਼ਿਕਾਰ ਬਣਾਇਆ ਗਿਆ। ਵੱਡੇ ਪੱਧਰ ਤੇ ਯੂਪੀ ਦੇ ਅੰਦਰ ਯੋਗੀ ਸਰਕਾਰ ਨੇ ਮੁਸਲਮਾਨਾਂ ਦੀਆਂ ਬਿਲਡਿੰਗਾਂ ਨੂੰ ਬੁਲਡੋਜ਼ਰਾਂ ਨਾਲ ਢਹਿ ਢੇਰੀ ਕੀਤਾ ਹੈ। ਜਿੱਥੇ ਕਿਤੇ ਨਮਾਜ਼ ਅਦਾ ਹੁੰਦੀ ਹੈ, ਉੱਥੇ
ਜਿਹੜੇ ਵਿਅਕਤੀਆਂ ਕੋਲੇ ਤਖਤੀਆਂ ਨੇ, ਉਹ ਤਖਤੀਆਂ ਬਰਾਏ ਮਿਹਰਬਾਨੀ ਜਮ੍ਹਾਂ ਕਰਾ ਦਿਓ।
ਹੁਣ ਤੇ ਹੱਦ ਹੀ ਹੋ ਗਈ। ਅੱਲਾ ਦੀ ਜਾਇਦਾਦਾਂ ਜੋ ਗਰੀਬਾਂ, ਯਤੀਮਾਂ, ਵਿਧਵਾਵਾਂ, ਬੇਸਹਾਰਾ ਲੋਕਾਂ ਲਈ, ਐਜੂਕੇਸ਼ਨ ਲਈ, ਸਿਹਤ ਸੰਭਾਲ ਦੇ ਕੰਮਾਂ ਲਈ ਲੋਕ ਆਪਣੀ ਮਰਜ਼ੀ ਨਾਲ ਰੱਬ ਦੇ ਨਾਮ ਤੇ ਦਾਨ ਕਰਦੇ ਹਨ ਔਰ ਕਿਆਮਤ ਤੱਕ, ਜਦ ਤੱਕ ਇਹ ਦੁਨੀਆ ਸ੍ਰਿਸ਼ਟੀ ਕਾਇਮ ਹੈ, ਉਸ ਸਮੇਂ ਤੱਕ ਉਹ ਪ੍ਰਾਪਰਟੀਆਂ ਦੀ ਇਨਕਮ ਜਿਹੜੀ ਹੈ, ਉਹ ਇਹਨਾਂ ਹੀ ਮੁੱਦਿਆਂ ਤੇ, ਗਰੀਬਾਂ, ਯਤੀਮਾਂ, ਵਿਧਵਾਵਾਂ ਦੇ, ਬੇਸਹਾਰਾ ਲੋਕਾਂ ਤੇ ਖਰਚ ਹੋਏਗੀ। ਲੇਕਿਨ ਇਹਨਾਂ ਨੇ ਉਹਨਾਂ ਜਾਇਦਾਦਾਂ ਨੂੰ ਹੜੱਪਣ ਦੀ ਕੋਸ਼ਿਸ਼ ਕੀਤੀ ਮੋਦੀ ਸਰਕਾਰ ਨੇ, ਔਰ ਮੋਦੀ ਸਰਕਾਰ ਨੇ ਅਡਾਨੀਆਂ ਅੰਬਾਨੀਆਂ ਨੂੰ ਇਹ ਵਕਫ ਬੋਰਡ ਦੀਆਂ ਜਿਹੜੀਆਂ ਵੱਡੀਆਂ ਵੱਡੀਆਂ ਜਾਇਦਾਦਾਂ ਨੇ, ਉਹ ਦੇਣ ਦਾ ਮਨਸੂਬਾ ਬਣਾਇਆ ਹੈ। ਔਰ ਮੈਂ ਸਮਝਦਾ ਹਾਂ ਕਿ ਪੂਰੇ ਦੇਸ਼ ਦੇ ਅੰਦਰ ਮੁਸਲਮਾਨ ਭਾਈਚਾਰਾ, 22 ਕਰੋੜ ਦੇ ਮੁਸਲਮਾਨ ਜਿਹੜਾ ਹੈ, ਉਹ ਬੇਚੈਨ ਹੈ ਔਰ ਉਹ ਸੜਕਾਂ ਦੇ ਉੱਤਰ ਆਇਆ ਹੈ। ਇਸ ਬਿੱਲ ਦੇ ਖਿਲਾਫ, ਇਸ ਐਕਟ ਦੇ ਖਿਲਾਫ, ਇਸ ਕਾਨੂੰਨ ਦੇ ਖਿਲਾਫ ਅਸੀਂ ਡਟ ਕੇ ਲੜਾਈ ਲੜਾਂਗੇ। ਮੁਸਲਮਾਨਾਂ ਦੀਆਂ ਜਿਹੜੀਆਂ ਆਲ ਇੰਡੀਆ ਲੈਵਲ ਦੀਆਂ ਵੱਡੀਆਂ ਤਨਜ਼ੀਮਾਂ ਨੇ, All India Muslim Personal Law Board ਹੈ, ਜਮੀਅਤੁਲ ਉਲਮਾਏ ਹਿੰਦ ਹੈ, ਉਹਨਾਂ ਨੇ ਹਾਈ ਕੋਰਟਾਂ 'ਚ, ਸੁਪਰੀਮ ਕੋਰਟ ਦੇ ਵਿੱਚ ਇਸ ਬਿੱਲ ਨੂੰ, ਇਸ ਐਕਟ ਨੂੰ ਚੈਲੰਜ ਕੀਤਾ ਹੈ। ਔਰ ਮੈਂ ਸਮਝਦਾ ਹਾਂ ਕਿ ਅਦਾਲਤਾਂ ਵੱਲੋਂ ਸਾਨੂੰ ਇਨਸਾਫ ਮਿਲੇਗਾ, ਕਿਉਂਕਿ ਇਹਦੇ ਵਿੱਚ ਸਿੱਧੇ ਤੌਰ ਤੇ ਭਾਰਤੀ ਸੰਵਿਧਾਨ ਦੀ ਪ੍ਰੀਐਮਬਲ ਦੀ, ਭਾਰਤੀ ਸੰਵਿਧਾਨ ਦੀ ਧਾਰਾ 14, 15, 25, 26 ਤੇ 29 ਤੇ 30 ਦੀ ਉਲੰਘਣਾ ਹੋਈ ਹੈ। ਉਹ ਸੰਵਿਧਾਨ ਜਿੱਥੇ ਦੇਸ਼ ਦੇ ਸਾਰੇ ਲੋਕਾਂ ਨੂੰ ਬਰਾਬਰ ਦੇ ਅਧਿਕਾਰ ਦਿੱਤੇ ਗਏ ਨੇ, ਜਿੱਥੇ ਕਿਹਾ ਗਿਆ ਹੈ ਕਿ ਤੁਸੀਂ ਆਪਣੀ ਮਰਜ਼ੀ ਦੇ ਅਦਾਰੇ ਚਲਾ ਸਕੋਗੇ, ਧਾਰਮਿਕ ਘੱਟ ਗਿਣਤੀਆਂ ਆਪਣੀ ਮਰਜ਼ੀ ਦੇ ਅਦਾਰੇ ਚਲਾ ਕੇ ਉਹਨਾਂ ਦੀਆਂ ਪ੍ਰਬੰਧਕ ਕਮੇਟੀਆਂ ਬਣਾ ਸਕਣਗੇ। ਅੱਜ ਇਹ ਦਖਲ ਅੰਦਾਜ਼ੀ ਵਕਫ ਐਕਟ ਦੇ ਵਿੱਚ ਹੋਈ ਹੈ, ਕੱਲ੍ਹ ਨੂੰ ਇਹ ਦਖਲ ਅੰਦਾਜ਼ੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਕਟ ਦੇ ਵਿੱਚ ਵੀ ਹੋਏਗੀ। ਪਰਸੋਂ ਨੂੰ ਇਹ ਦਖਲਅੰਦਾਜ਼ੀ ਈਸਾਈਆਂ ਦੇ ਧਾਰਮਿਕ ਸਥਾਨਾਂ ਨੂੰ ਹੜੱਪਣ ਵਾਸਤੇ ਉੱਥੇ ਵੀ ਹੋਏਗੀ।
ਦੇਖਿਆ ਜਾਵੇ ਤੇ ਪੱਛਮੀ ਬੰਗਾਲ
ਜਿਹੜੇ ਹਿੰਦੁਸਤਾਨ ਦੇ ਹੁਕਮਰਾਨ, ਜਿਨ੍ਹਾਂ ਨੂੰ ਸਿਰਫ ਸਿਰਫ ਕੁਝ ਨਫ਼ਰਤ ਦੇ ਬੀਜ ਬੀਜਦੇ ਨੇ, ਉਹ ਹਿੰਦੁਸਤਾਨ ਦੇ ਲਈ ਤੇ ਸਾਡੀਆਂ ਕੌਮਾਂ ਦੇ ਲਈ, ਖਾਸ ਕਰਕੇ ਘੱਟ ਗਿਣਤੀ ਦੇ ਲਈ ਬਹੁਤ ਹੀ ਹਾਨੀਕਾਰਕ ਨੇ। ਤੇ ਮੈਂ ਵਕਫ ਬੋਰਡ ਦੇ ਜੋ ਨਿਯਮਾਂ ਦੇ ਵਿੱਚ ਤਬਦੀਲੀ ਕਰ ਰਹੇ ਨੇ, ਪਹਿਲਾਂ ਵਕਫ ਬੋਰਡ ਦੀ ਨੇਚਰ ਕੀ ਆ? ਵਿਧਵਾ ਔਰਤਾਂ ਨੂੰ ਪੈਨਸ਼ਨ ਲਾਉਣਾ, ਗਰੀਬਾਂ ਨੂੰ ਪੈਨਸ਼ਨ ਲਾਉਣਾ ਤੇ ਹੋਰ ਮਸਜਿਦਾਂ ਦੀ ਜਿੰਨੀ ਹੈਲਪ ਕਰਨੀ, ਦੁਖੀ ਗਰੀਬ ਨੂੰ ਹਿੱਕ ਦੇ ਨਾਲ ਲਾਉਣਾ। ਜੇ ਕੋਈ ਗਲਤ ਕੰਮ ਕਰਦਾ ਹੋਵੇ, ਉਹਦੇ ਤੇ ਤਾਂ ਲੱਗਦੇ ਨੇ ਰੋਕ। ਜਿਹੜਾ ਪਹਿਲੇ ਦਿਨ ਤੋਂ ਹੀ ਚੰਗਾ ਕੰਮ ਕਰਦਾ, ਜੇ ਉਹਦੇ ਤੇ ਰੋਕ ਲਾਉਂਦਾ, ਉਦੋਂ ਪਾਪੀ ਬੰਦਾ ਕੌਣ ਹੋ ਸਕਦਾ? ਅੱਜ ਇਹਨਾਂ ਨੇ ਜਿਹੜਾ ਵਕਫ ਬੋਰਡ ਦੇ ਨਿਯਮਾਂ ਦੇ ਵਿੱਚ ਤਬਦੀਲੀ ਕਰਨ ਦਾ ਯਤਨ ਕੀਤਾ, ਮੈਂ ਉਹ ਇਕੱਲੇ ਮੁਸਲਮਾਨ ਭਰਾਵਾਂ ਲਈ ਨਹੀਂ, ਘੱਟ ਗਿਣਤੀਆਂ ਦੇ ਲਈ ਵੀ ਬਹੁਤ ਇੱਕ ਕਿਸਮ ਦਾ ਚੈਲੰਜ ਆ। ਸਾਡੇ ਹਜੂਰ ਸਾਹਿਬ ਦੇ ਬੋਰਡ ਤੇ ਆਪਦੇ ਆਪ ਇਹਨਾਂ ਨੇ ਕਬਜ਼ਾ ਕਰ ਲਿਆ, ਪਟਨਾ ਬੋਰਡ ਤੇ ਕਬਜ਼ਾ ਕਰ ਲਿਆ, ਹਰਿਆਣੇ ਦੀ ਸ਼੍ਰੋਮਣੀ ਕਮੇਟੀ ਵੱਖ ਕਰ ਦਿੱਤੀ। ਕਿਉਂ ਕਿਤੇ ਇਸ ਨਾਲੋਂ ਘੱਟ ਹਮਲਾ? ਐਡਾ ਹੀ ਹਮਲਾ ਉਹ ਆ, ਓਡਾ ਹੀ ਹਮਲਾ ਇਹ ਆ। ਹਿੰਦੁਸਤਾਨ ਦੇ ਵਿੱਚ ਘੱਟ ਗਿਣਤੀ ਨੂੰ ਡਰਾ ਕੇ ਜਿਹੜਾ ਰਾਜ ਕਰਨ ਦਾ ਇਹ ਚੱਲਣ ਚੱਲਿਆ, ਇਹ ਹਿੰਦੁਸਤਾਨ ਦੀ ਤਰੱਕੀ ਦੇ ਰਾਹ ਦੇ ਵਿੱਚ ਚੰਗਾ ਨਹੀਂ ਹੈ। ਤੇ ਅੱਜ ਅਸੀਂ ਇੱਥੇ ਬੈਠੇ ਆ, ਮਲੇਰਕੋਟਲੇ ਦੀ ਧਰਤੀ ਜਿਹੜੀ ਕਦੇ ਵੀ ਹੱਕ ਸੱਚ ਦੇ ਨਾਰੇ ਤੋਂ ਪਿੱਛੇ ਨਹੀਂ ਆਈ। ਅਸੀਂ ਮਲੇਰਕੋਟਲੇ ਦੇ ਨਵਾਬ ਦਾ ਅੱਜ ਤੱਕ ਗੁਣ ਗਾਉਂਦੇ ਹਾਂ, ਜਿਹਨੇ ਸਾਡੀ ਕੌਮ ਦੇ ਲਈ, ਛੋਟੇ ਸਾਹਿਬਜ਼ਾਦਿਆਂ ਦੇ ਲਈ ਉਸ ਵਜ਼ੀਰ ਖਾਨ ਨੂੰ ਵੀ ਆਖ ਦਿੱਤਾ ਸੀ, ਇਹ ਅੱਲਾ ਦੀ ਕਚਹਿਰੀ 'ਚ ਤੇਰਾ ਇਨਸਾਫ ਨਹੀਂ ਹੈਗਾ, ਤੈਨੂੰ ਅੱਲਾ ਮਾਫ ਨਹੀਂ ਕਰੇਗਾ। ਉਸਨੇ ਹਾ ਦਾ ਨਾਰਾ ਮਾਰਿਆ ਤੇ ਸਾਡੀ ਕੌਮ ਅੱਜ ਤੱਕ ਉਸ ਨੂੰ ਭੁਲਾ ਨਹੀਂ ਸਕਦੀ। ਸਾਡਾ ਸਿੱਖ ਕੌਮ ਦਾ ਇੱਕ ਰੋਮ ਰੋਮ ਮਲੇਰਕੋਟਲੇ ਖਾਤਰ ਨਹੀਂ ਰਹੇਗਾ। ਅਸੀਂ ਕਦੇ ਤੁਹਾਡਾ ਕਰਜ਼ਾ ਇਹ ਲਾਹ ਨਹੀਂ ਸਕਦੇ। ਅੱਜ ਤੁਸੀਂ, ਤੁਹਾਡੇ ਤੇ ਹਮਲਾ, ਉਹ ਤੁਹਾਡੇ ਤੇ ਨਹੀਂ, ਉਹ ਵੀ ਸਾਡੇ ਤੇ ਹੈ। ਤੁਹਾਡਾ ਹਮਲਾ ਸਾਡੇ ਤੇ, ਸਾਡਾ ਹਮਲਾ ਤੁਹਾਡੇ ਤੇ। ਅਸੀਂ ਇੱਕ ਹੋ ਕੇ ਲੜਾਈ ਲੜਾਂਗੇ, ਲੜਾਂਗੇ। ਅਸੀਂ ਆਮ ਤੌਰ ਤੇ ਇਹ ਗੱਲ ਰੋਜ਼ ਕਹਿੰਦੇ ਆ ਵੀ ਹਰ ਰੋਜ਼ ਜਿਹੜੇ ਦੁਖੀ ਲੋਕ ਨੇ, ਉਹਨਾਂ ਨੂੰ ਜ਼ੁਲਮ ਕਰਨ ਦਾ ਹੱਕ ਕਿਹਨੇ ਦੇ ਦਿੱਤਾ? ਤੇ ਇਹਦੇ ਲਈ ਤਾਂ ਰਾਜ ਭਾਜਪਾ ਨੂੰ ਤਾਂ ਇੱਕੋ ਇੱਕ ਦਿਖਦਾ ਵੀ ਮੈਂ ਹਿੰਦੁਸਤਾਨ ਦਾ ਹੁਕਮਰਾਨ ਰਹਿਣਾ, ਉਹਦੇ ਲਈ ਕੋਈ ਵੀ ਪਾਪ ਕਰਨਾ ਜਾਇਜ਼ ਮੰਨਿਆ ਜਾਂਦਾ ਵੀ ਮੇਰੀ ਗੱਦੀ ਸੁਰੱਖਿਅਤ ਰਹੇ। ਉਸ ਦੇ ਲਈ ਮੁਸਲਮਾਨ ਇਉਂ ਲੱਗਦੇ ਨੇ ਵੀ ਜਿਵੇਂ ਉਸ ਦੀ ਆਪਦੀ ਮਾਰਕੀਟ ਹੋ ਗਈ, ਵੀ ਜਿੰਨਾ ਅਸੀਂ ਇਹਨਾਂ ਨੂੰ ਗਾਲਾਂ ਕੱਢਾਂਗੇ, ਘੱਟ ਗਿਣਤੀਆਂ ਜਾਂ ਹੋਰ ਲੋਕ ਸਾਡੇ ਕੰਨੀ ਓਨੇ ਆਉਣਗੇ। ਭਰਾਵੋ, ਇਹ ਅੱਲਾ ਦੀ, ਵਾਹਿਗੁਰੂ ਦੀ, ਰੱਬ ਦੀ, ਰਾਮ ਦੀ ਕਚਹਿਰੀ ਵਿੱਚ ਨਹੀਂ ਹੈ। ਜਿਹੜਾ ਬੰਦਾ ਹੁਕਮਰਾਨ ਹੁਕਮਰਾਨ ਕੀ ਹੁੰਦਾ? ਉਹ ਬਾਪ ਹੁੰਦਾ। ਜਿਹੜੀ ਜਨਤਾ ਹੁੰਦੀ ਹੈ, ਸੰਤਾਨ ਹੁੰਦੀ ਆ। ਜੇ ਬਾਪ ਰੋਲ ਨਾ ਨਿਭਾਵੇ, ਸੰਤਾਨ ਬਗਾਵਤ ਕਰ ਦਿੰਦੀ।
ਬੋਲੇ ਸੋ ਨਿਹਾਲ।